प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਸਿਮਰਨ ਫਾਉਂਡੇਸ਼ਨ ਵੱਲੋਂ ਮਹਾਰਾਜਾ ਅੱਗਰਸੈਨ ਧਰਮਸ਼ਾਲਾ ਵਿਖੇ ਅੰਗਹੀਣਾਂ ਦੀ ਸੁਵਿਧਾ ਲਈ ਲਾਇਆ ਗਿਆ ਕੈਂਪ। ਹਲਕਾ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਿਮਰਨ ਫਾਉਂਡੇਸ਼ਨ ਗਿੱਦੜਬਾਹਾ ਵੱਲੋਂ ਸੰਸਥਾ ਦੇ ਪ੍ਰਧਾਨ ਅਭੈ ਸਿੰਘ ਢਿੱਲੋਂ ਦੀ ਅਗਵਾਈ ਹੇਠ ਅੱਜ ਮਹਾਰਾਜਾ ਅੱਗਰਸੈਨ ਧਰਮਸ਼ਾਲਾ ਵਿਖੇ ਅੰਗਹੀਣ ਸਰਟੀਫਿਕੇਟ ਅਤੇ ਯੂਆਈਡੀ ਕਾਰਡ ਬਣਾਏ ਗਏ। ਇਸ ਸੰਬੰਧੀ ਸਿਮਰਨ ਫਾਉਂਡੇਸ਼ਨ ਦੇ ਪ੍ਰਧਾਨ ਅਭੈ ਸਿੰਘ ਢਿੱਲੋਂ ਨੇ ਦੱਸਿਆ ਕਿ ਹਲਕੇ ਦੇ ਲੋਕਾਂ ਲਈ ਜਿਨ੍ਹਾਂ ਨੂੰ ਸਹੂਲਤਾਂ ਦੀ ਲੋੜ ਹੈ, ਪਰ ਕਿਸੇ ਕਾਰਨ ਲੋਕ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਲੈਣ ਤੋਂ ਵਾਂਝੇ ਰਹਿ ਜਾਂਦੇ ਹਨ, ਉਹਨਾਂ ਅੰਗਹੀਣ ਲੋੜਵੰਦਾਂ ਨੂੰ ਸਹੂਲਤ ਦੇਣ ਲਈ ਇਸ ਕੈਂਪ ਵਿੱਚ ਅੰਗਹੀਣ ਵਿਅਕਤੀਆਂ ਨੂੰ ਅੰਗਹੀਣਤਾ ਸਰਟੀਫਿਕੇਟ ਅਤੇ ਯੂਆਈਡੀ ਕਾਰਡ ਮੌਕੇ ਤੇ ਬਣਾ ਕੇ ਦਿੱਤੇ ਗਏ। ਉਹਨਾਂ ਦੱਸਿਆ ਕਿ ਸਰਕਾਰ ਵੱਲੋਂ ਅੰਗਹੀਣਤਾ ਸਰਟੀਫਿਕੇਟ ਵਾਲੇ ਵਿਅਕਤੀਆਂ ਨੂੰ ਵੱਖ-ਵੱਖ ਸਕੀਮਾਂ ਅਤੇ ਸੁਵਿਧਾਵਾਂ ਦਾ ਲਾਭ ਦਿੱਤਾ ਜਾਂਦਾ ਹੈ, ਜਦੋਂ ਕਿ ਕੁਝ ਵਿਅਕਤੀ ਅੰਗਹੀਣਤਾ ਸਰਟੀਫਿਕੇਟ ਨਾ ਹੋਣ ਕਰਕੇ ਇਹਨਾਂ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਹਨ, ਜਿਸ ਕਾਰਨ ਅੱਜ ਇਹ ਕੈਂਪ ਲਾ ਕੇ ਅੰਗਹੀਣ ਵਿਅਕਤੀਆਂ ਦੇ ਸਰਟੀਫਿਕੇਟ ਬਣਾਏ ਗਏ ਹਨ, ਤਾਂ ਜੋ ਉਹ ਵੀ ਸਰਕਾਰੀ ਸੁਵਿਧਾਵਾਂ ਅਤੇ ਸਹੂਲਤਾਂ ਦਾ ਲਾਭ ਪ੍ਰਾਪਤ ਕਰ ਸਕਣ। ਉਹਨਾਂ ਕਿਹਾ ਕਿ ਜੇਕਰ ਫਿਰ ਵੀ ਕੋਈ ਅੰਗਹੀਣ ਵਿਅਕਤੀ ਸਰਟੀਫਿਕੇਟ ਤੋਂ ਵਾਂਝਾ ਰਹਿ ਜਾਂਦਾ ਹੈ, ਤਾਂ ਬਾਈ ਜੁਲਾਈ ਨੂੰ ਪਿੰਡ ਗੁਰੂਸਰ, ਤੇਈ ਜੁਲਾਈ ਨੂੰ ਪਿੰਡ ਕੋਟਭਾਈ ਅਤੇ ਚੌਵੀ ਜੁਲਾਈ ਨੂੰ ਪਿੰਡ ਦੋਦਾ ਵਿਖੇ ਇਹ ਕੈਂਪ ਲਾਏ ਜਾ ਰਹੇ ਹਨ। ਉੱਥੇ ਪਹੁੰਚ ਕੇ ਆਪਣੇ ਅੰਗਹੀਣ ਸਰਟੀਫਿਕੇਟ ਬਣਵਾ ਕੇ ਪੈਨਸ਼ਨਾਂ, ਵੀਲਚੇਅਰ ਅਤੇ ਲੱਕੜ ਦੇ ਅੰਗ ਆਦਿ ਸੁਵਿਧਾਵਾਂ ਲੈ ਸਕਦੇ ਹਨ। ਉਹਨਾਂ ਦੱਸਿਆ ਕਿ ਇਸ ਮੌਕੇ ਗਲ, ਕੰਨ, ਨੱਕ ਰੋਗ ਦੇ ਮਾਹਰ, ਹੱਡੀਆਂ ਦੇ ਮਾਹਰ, ਅੱਖਾਂ ਦੇ ਮਾਹਰ, ਮਨੋਵਿਗਿਆਨ ਦੇ ਡਾਕਟਰ ਅਤੇ ਸੁਵਿਧਾ ਕੇਂਦਰ ਆਦਿ ਦੀਆਂ ਟੀਮਾਂ ਆਪਣੀਆਂ ਸੇਵਾਵਾਂ ਦੇਣਗੇ। ਇਸ ਲਈ ਉਹਨਾਂ ਲੋਕਾਂ ਨੂੰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਉਠਾਉਣ ਦੀ ਅਪੀਲ ਕੀਤੀ।
ਢਿੱਲੋਂ ਸਾਹਿਬ, ਜਿਹੜਾ ਤੁਸੀਂ ਕੈਂਪ ਲਾਇਆ ਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਸਿਮਰਨ ਫਾਉਂਡੇਸ਼ਨ ਵੱਲੋਂ ਕੈਂਪ ਲਗਾਇਆ ਗਿਆ। ਸਾਰੇ ਹਲਕੇ ਦੇ ਅੰਦਰ ਸਾਨੂੰ ਤਕਲੀਫ ਸੀਗੀ, ਪਤਾ ਲੱਗਦਾ ਸੀ, ਮਹਿਸੂਸ ਹੁੰਦਾ ਸੀ ਕਿ ਬਹੁਤ ਲੋਕ ਸਰਕਾਰੀ ਸਹੂਲਤਾਂ ਤੇ ਫੈਸਿਲਿਟੀਆਂ ਨਹੀਂ ਲੈ ਪਾਉਂਦੇ ਕਿਉਂਕਿ ਉਹਨਾਂ ਕੋਲੇ ਕਾਗਜ਼ ਨਹੀਂ ਹੁੰਦੇ ਸੀ, ਉਹਨਾਂ ਕੋਲੇ ਆਈਡੀ ਕਾਰਡ ਨਹੀਂ ਹੁੰਦੇ ਸੀ। ਤਾਂ ਉਹ ਤਕਲੀਫ ਤਾਂ ਆਉਂਦੀ ਸੀ ਕਿਉਂਕਿ ਲੋਕਾਂ ਨੂੰ ਅੱਡ ਅੱਡ ਥਾਵਾਂ ਤੇ ਜਾਣਾ ਪੈਂਦਾ ਸੀ, ਅੱਡ ਅੱਡ ਡਾਕਟਰਾਂ ਕੋਲੇ ਮਿਲਣਾ ਪੈਂਦਾ ਸੀ ਤੇ ਕਈ ਲੋਕ ਨਹੀਂ ਜਾ ਸਕਦੇ ਸੀ। ਇਸ ਚੀਜ਼ ਨੂੰ ਦੂਰ ਕਰਨ ਲਈ ਅਸੀਂ ਅੱਜ ਇੱਥੇ ਕੈਂਪ ਰੱਖਿਆ। ਇੱਥੇ ਡਾਕਟਰਸ ਵੀ ਨੇ, ਸੇਵਾ ਕੇਂਦਰ ਵੀ ਆ, ਹੈਲਪ ਡੈਸਕ ਵੀ ਹੈ ਤੇ ਅਸੀਂ ਵੀ ਬੈਠੇ ਆ, ਰੈੱਡ ਕਰਾਸ ਵਾਲੇ ਵੀ ਆ। ਸਾਰਾ ਕੁਝ ਇੱਕੋ ਥਾਂ ਤੇ ਮਿਲ ਜੂਗਾ। ਤਾਂ ਉਮੀਦ ਇਹ ਹੈ ਕਿ ਅਸੀਂ ਚਾਰ ਕੈਂਪ ਸਾਰੇ ਹਲਕੇ 'ਚ ਲਗਾ ਰਹੇ ਹਾਂ, ਸਭ ਦੀਆਂ ਮੁਸ਼ਕਲਾਂ ਦੂਰ ਹੋਣਗੀਆਂ, ਸਭ ਦੇ ਕਾਰਡ ਇੱਕੋ ਥਾਂ ਤੇ ਬਣ ਕੇ ਉਹਨਾਂ ਨੂੰ ਅਸੀਂ ਅੱਗੇ ਤੋਰਾਂਗੇ।
ਜਿਹੜੇ ਵਿਕਲਾਂਗ ਲੋਕ ਹੈਗੇ, ਉਹਨਾਂ ਦੇ ਸਰਟੀਫਿਕੇਟ ਬਣਾਉਣ ਦਾ ਕੀ ਲਾਭ ਹੈ?
ਜਿਨ੍ਹਾਂ ਦੇ ਸਰਟੀਫਿਕੇਟ ਬਣ ਜਾਂਦੇ ਨੇ ਜੀ, ਉਹਨਾਂ ਨੂੰ ਪੈਨਸ਼ਨਾਂ ਮਿਲ ਜਾਂਦੀਆਂ, ਵੀਲਚੇਅਰਾਂ ਮਿਲ ਜਾਂਦੀਆਂ, ਇਲੈਕਟ੍ਰੋਨਿਕ ਵੀਲਚੇਅਰਾਂ ਮਿਲ ਜਾਂਦੀਆਂ।
ਖੜੌਂਚੇ ਮਿਲ ਜਾਂਦੇ, ਹੀਅਰਿੰਗ ਏਡ ਬੜੇ ਮਹਿੰਗੇ ਆ, ਉਹ ਮਿਲ ਜਾਂਦੀ ਹੈ। ਜਿਸ ਕਿਸੇ ਨੂੰ ਜੋ ਵੀ ਤਕਲੀਫ ਆ, ਉਹ ਮਿਲ ਜਾਂਦੀ ਹੈ। ਨਾਲ ਹੀ ਜਿਵੇਂ ਆਪਣੀ ਆਇਡੈਂਟੀਫਿਕੇਸ਼ਨ ਵਾਸਤੇ ਆਧਾਰ ਕਾਰਡ ਆ, ਇੱਕ ਵਿਕਲਾਂਗ ਵਿਅਕਤੀ ਵਾਸਤੇ, ਇੱਕ ਦਿਵਿਆਂਗ ਵਿਅਕਤੀ ਵਾਸਤੇ ਇਹ ਆਇਡੈਂਟੀਫਿਕੇਸ਼ਨ ਕਾਰਡ। ਅੱਗੇ ਵੀ ਕੋਈ ਸਹੂਲਤ ਚਾਹੀਦੀ ਹੈ, ਕੁਛ ਚਾਹੀਦੀ ਹੈ ਤੇ ਇਹ ਕਾਰਡ ਵਰਤਿਆ ਜਾਵੇ।
ਜਿਹੜੇ ਲੋਕਾਂ ਦੇ ਸਰਟੀਫਿਕੇਟ ਨਹੀਂ ਬਣੇ, ਵਿਕਲਾਂਗ ਸਰਟੀਫਿਕੇਟ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕਿ ਆਓ, ਕੈਂਪਾਂ ਤੇ ਆਓ, ਡਾਕਟਰ ਬੈਠੇ ਆ, ਅਸੀਂ ਬੈਠੇ ਆ। ਵੱਧ ਤੋਂ ਵੱਧ ਤੁਹਾਨੂੰ ਕਿਤੇ ਗੇੜੇ ਮਾਰਨ ਦੀ ਲੋੜ ਨਹੀਂ। ਉਹ ਕਾਰਡ ਬਣਾਉਣ ਤੇ ਤੁਹਾਡੇ ਪੰਜ ਸੱਤ ਗੇੜੇ ਲੱਗਦੇ ਸੀ, ਇੱਥੇ ਤੁਹਾਡਾ ਇੱਕੋ ਥਾਂ ਤੇ ਆ ਕੇ ਸਰਦਾ। ਕਾ ਫਾਰਮ ਭਰੋ, ਸਰਟੀਫਿਕੇਟ ਬਣਾਓ, ਇੱਥੇ ਕਾਰਡ ਕਢਾਓ, ਅੱਗੇ ਆਪਦੀ ਵੀਲ ਚੇਅਰ ਲਓ ਤੇ ਘਰ ਨੂੰ ਜਾਓ।
Giddarbaha से पत्रकार गोविंद गुप्ता की रिपोर्ट।